ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵਿਦਿਆਰਥੀਓ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਆਲਮੋਸਟ ਸਾਰੇ ਬੱਚਿਆਂ ਦੇ ਜੋ ਪੇਪਰ ਹਨ, ਉਹ ਹੋ ਚੁੱਕੇ ਹਨ ਤੇ ਸਾਰੇ ਹੀ ਬੱਚਿਆਂ ਨੂੰ ਬਹੁਤ ਹੀ ਬੇਸਬਰੀ ਨਾਲ ਆਪਣੇ ਰਿਜ਼ਲਟ ਦਾ ਇੰਤਜ਼ਾਰ ਹੈ। ਤੇ ਵਿਭਾਗ ਵੱਲੋਂ, ਜੋ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਉਸ ਦੇ ਵੱਲੋਂ ਸਾਰੇ ਹੀ ਕਲਾਸਾਂ ਦੇ ਜੋ ਰਿਜ਼ਲਟ ਹਨ, ਉਹ ਦੱਸ ਦਿੱਤਾ ਗਿਆ ਹੈ ਕਿ ਕਿਹੜੇ ਬੱਚੇ ਨੂੰ ਪਾਸ ਮੰਨਿਆ ਜਾਏਗਾ ਤੇ ਕਿਹੜੇ ਬੱਚੇ ਨੂੰ ਫੇਲ ਮੰਨਿਆ ਜਾਏਗਾ। ਉਹਨਾਂ ਵੱਲੋਂ ਛੇਵੀਂ ਕਲਾਸ, ਸੱਤਵੀਂ ਕਲਾਸ, ਅੱਠਵੀਂ ਕਲਾਸ, ਨੌਵੀਂ ਕਲਾਸ ਅਤੇ ਦਸਵੀਂ ਕਲਾਸ, ਇਹਨਾਂ ਜੋ ਇਸ ਵਿੱਚ ਆਪਣੇ ਕੋਲ ਛੇਵੀਂ, ਸੱਤਵੀਂ ਤੇ ਨੌਵੀਂ ਇਹ ਨਾਨ ਬੋਰਡ ਕਲਾਸਿਸ ਹਨ ਤੇ ਅੱਠਵੀਂ ਤੇ ਦਸਵੀਂ ਆਪਣੇ ਕੋਲ ਬੋਰਡ ਦੀਆਂ ਕਲਾਸਾਂ ਹਨ। ਤੇ ਦਸਵੀਂ ਦੇ ਪੇਪਰ ਆਲਮੋਸਟ ਅੱਠਵੀਂ ਤੇ ਦਸਵੀਂ ਦੇ ਸਾਰੇ ਹੀ ਪੇਪਰ ਖਤਮ ਹੋ ਚੁੱਕੇ ਹਨ, ਨਾਨ ਬੋਰਡ ਕਲਾਸਿਸ ਦੇ ਪੇਪਰ ਸਾਰੇ ਹੋ ਚੁੱਕੇ ਹਨ। ਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਅਨਾਉਂਸ ਕਰ ਦਿੱਤਾ ਗਿਆ ਹੈ ਕਿ ਪਾਸਿੰਗ ਕ੍ਰਾਈਟੀਰੀਆ ਕੀ ਹੈ, ਰਿਜ਼ਲਟ ਦਾ ਕਿਸ ਤਰ੍ਹਾਂ ਫਾਰਮੂਲਾ ਹੋਏਗਾ, ਕਿਸ ਤਰ੍ਹਾਂ ਬੱਚੇ ਨੂੰ ਪਾਸ ਮੰਨਿਆ ਜਾਏਗਾ ਤੇ ਕਿਹੜੇ ਬੱਚੇ ਨੂੰ ਫੇਲ ਮੰਨਿਆ ਜਾਏਗਾ। ਤੇ ਇਹ ਦੇਖੋ ਜੀ, ਆਪਣੇ ਕੋਲ ਕੀ ਫਾਰਮੂਲਾ ਦਿੱਤਾ ਗਿਆ ਹੈ ਉਹਨਾਂ ਵੱਲੋਂ। ਪਾਸ ਹੋਣ ਦੇ ਲਈ ਲਿਖਤੀ ਪ੍ਰੀਖਿਆ, ਜੋ ਤੁਹਾਡੀ ਲਿਖਤੀ ਪ੍ਰੀਖਿਆ ਹੋਈ ਸੀ, ਉਸ ਦੇ ਵਿੱਚੋਂ ਘੱਟੋ ਘੱਟ ਪੱਚੀ ਪ੍ਰਤੀਸ਼ਤ ਅੰਕ ਹੋਣੇ ਜ਼ਰੂਰੀ ਹਨ ਜੀ। ਜਿਸ ਤਰ੍ਹਾਂ ਮੰਨ ਲਓ ਕਿ ਬੱਚੇ ਦਾ ਆਪਣੇ ਕੋਲ ਅੱਸੀ ਨੰਬਰ ਦਾ ਪੇਪਰ ਹੋਇਆ ਹੈ, ਚਾਹੇ ਉਹ ਬੋਰਡ ਦਾ ਪੇਪਰ ਹੈ, ਚਾਹੇ ਨਾਨ ਬੋਰਡ ਦਾ ਪੇਪਰ ਹੈ, ਤੇ ਪੱਚੀ ਪ੍ਰਤੀਸ਼ਤ ਦਾ ਮਤਲਬ ਹੈ ਇਸ ਨੂੰ ਆਪਾਂ ਚਾਰ ਦੇ ਨਾਲ ਭਾਗ ਕਰ ਦੇਣਾ ਹੈ, ਬਟਾ ਚਾਰ ਕਰ ਦੇਣਾ ਹੈ। ਤੇ ਦੇਖੋ, ਅੱਸੀ ਬਟਾ ਚਾਰ ਕਟਿੰਗ ਕਰਕੇ ਆਪਣੇ ਕੋਲ ਵੀਹ, ਮਤਲਬ ਅੱਸੀਆਂ ਦੇ ਵਿੱਚੋਂ ਉਸ ਬੱਚੇ ਦੇ ਵੀਹ ਅੰਕ ਹੋਣੇ ਚਾਹੀਦੇ ਹਨ। ਤੇ ਜੋ ਪ੍ਰਯੋਗੀ ਪ੍ਰੀਖਿਆ ਹੈ, ਤੁਹਾਡਾ ਜੋ ਪ੍ਰੈਕਟੀਕਲ ਹੋਣਾ ਹੈ, ਤੇ ਲਿਖਤੀ ਪ੍ਰੀਖਿਆ ਤੇ ਇੰਟਰਨਲ ਅਸੈਸਮੈਂਟ ਜੋ ਸਕੂਲ ਵੱਲੋਂ ਲਗਾਈ ਜਾਏਗੀ, ਸਾਰਿਆਂ ਦੇ ਕੁੱਲ ਮਿਲਾ ਕੇ ਜੋ ਅੰਕ ਹਨ, ਉਹ ਤੇਤੀ ਪ੍ਰਤੀਸ਼ਤ ਬਣਨੇ ਚਾਹੀਦੇ ਹਨ ਜੀ। ਇੱਕ ਵਾਰ ਫਿਰ ਦੇਖ ਲਓ ਜੀ, ਆਪਣੇ ਕੋਲ ਜੋ ਲਿਖਤੀ ਪ੍ਰੀਖਿਆ ਹੈ, ਉਸ ਦੇ ਵਿੱਚ ਪੱਚੀ ਪ੍ਰਤੀਸ਼ਤ ਅੰਕ ਜ਼ਰੂਰੀ ਹਨ ਤੇ ਜੋ ਟੋਟਲ ਆਪਣੇ ਕੋਲ ਹਨ, ਪ੍ਰਯੋਗੀ ਪ੍ਰੀਖਿਆ ਜੋ ਪ੍ਰੈਕਟੀਕਲ ਹੈ, ਲਿਖਤੀ ਪ੍ਰੀਖਿਆ ਜੋ ਪੇਪਰ ਦਿੱਤਾ ਹੈ ਤੁਸੀਂ, ਤੇ ਸਕੂਲ ਵੱਲੋਂ ਜੋ ਇੰਟਰਨਲ ਅਸੈਸਮੈਂਟ ਲਗਾਈ ਜਾਏਗੀ, ਉਹਨਾਂ ਸਾਰਿਆਂ ਦੇ ਮਿਲਾ ਕੇ ਤੇਤੀ ਪ੍ਰਤੀਸ਼ਤ ਜੋ ਅੰਕ ਹੈ, ਉਹ ਬਣਨੇ ਜ਼ਰੂਰੀ ਹਨ ਜੀ। ਜੇਕਰ ਤੇਤੀ ਪ੍ਰਤੀਸ਼ਤ ਤੋਂ ਘੱਟ ਬਣੇ ਹਨ, ਤਾਂ ਵੀ ਤੁਹਾਡੀ ਕੰਪਾਰਟਮੈਂਟ ਹੋਏਗੀ, ਤੇ ਜੇਕਰ ਆਪਣੇ ਕੋਲ ਪੱਚੀ ਪ੍ਰਤੀਸ਼ਤ ਜੋ ਅੰਕ ਹਨ, ਉਹ ਲਿਖਤੀ ਪ੍ਰੀਖਿਆ ਦੇ ਵਿੱਚੋਂ ਨਹੀਂ ਆਏ ਹਨ, ਤਾਂ ਵੀ ਤੁਹਾਡੀ ਕੰਪਾਰਟਮੈਂਟ ਬਣੇਗੀ ਜੀ। ਤੇ ਇਹ ਦੇਖੋ ਜੀ ਅੱਗੇ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਸਾਲ ਦੋ ਹਜ਼ਾਰ ਤੇਈ ਚੌਵੀ ਦੀਆਂ ਪ੍ਰੀਖਿਆਵਾਂ ਦੌਰਾਨ ਪ੍ਰੀਖਿਆਰਥੀਆਂ ਦੇ ਪਾਸ ਹੋਣ ਦੇ ਲਈ ਸਕੀਮ ਆਫ ਸਟੱਡੀ ਅਨੁਸਾਰ ਪਾਸ ਹੋਣ ਲਈ ਲਿਖਤੀ ਪ੍ਰੀਖਿਆ ਦੇ ਵਿੱਚ ਪੱਚੀ ਪ੍ਰਤੀਸ਼ਤ ਅੰਕ ਲੈਣੇ ਜ਼ਰੂਰੀ ਹੋਣਗੇ ਜੀ।
ਤੇ ਇਹ ਸਾਰੀਆਂ ਕਲਾਸਾਂ ਦੇ ਲਈ ਹਨ, ਛੇਵੀਂ ਤੋਂ ਲੈ ਕੇ ਦਸਵੀਂ ਤੱਕ ਜੀ। ਪ੍ਰੀਖਿਆਰਥੀ ਨੂੰ ਪਾਸ ਹੋਣ ਦੇ ਲਈ ਪ੍ਰਯੋਗੀ ਪ੍ਰੀਖਿਆ, ਲਿਖਤੀ ਪ੍ਰੀਖਿਆ ਤੇ ਇੰਟਰਨਲ ਅਸੈਸਮੈਂਟ ਵਿੱਚ ਕੁੱਲ ਮਿਲਾ ਕੇ ਤੇਤੀ ਪ੍ਰਤੀਸ਼ਤ ਅੰਕ ਜ਼ਰੂਰੀ ਹੋਣਗੇ ਤੇ ਜੋ welcome life ਵਿਸ਼ੇ ਦਾ ਪੇਪਰ ਹੈ, ਉਹ ਪ੍ਰੀਖਿਆ ਨਹੀਂ ਲਈ ਜਾਵੇਗੀ। ਸਭ ਨੂੰ ਪਤਾ ਹੈ ਕਿ ਇਸ ਸਾਲ ਤੁਹਾਡਾ welcome life ਦਾ ਪੇਪਰ ਨਹੀਂ ਹੋਇਆ ਹੈ ਜੀ, ਕਿਉਂਕਿ welcome life ਦਾ ਜੋ ਪੇਪਰ ਹੈ, ਜੋ ਉਸਦਾ ਉਸਨੂੰ ਐਜ਼ ਏ ਪ੍ਰਯੋਗੀ ਪ੍ਰੀਖਿਆ ਮੰਨਿਆ ਜਾਂਦਾ ਹੈ ਤੇ ਉਸਦਾ ਜੋ ਅੰਕ ਹਨ ਤੁਹਾਡੇ ਸਕੂਲ ਵੱਲੋਂ ਹੀ ਲੱਗ ਕੇ ਤੁਹਾਡੇ ਪੇਪਰ ਦੇ ਵਿੱਚ ਆਉਣਗੇ ਜੀ। ਤੇ ਆਓ ਹੁਣ ਕੁਛ ਖਾਸ ਹਦਾਇਤਾਂ ਵੀ ਪੜ੍ਹ ਲੈਣੇ ਹਨ। ਇਸ ਪ੍ਰੀਖਿਆ ਲਈ ਕੁੱਲ ਛੇ ਸੌ ਪੰਜਾਹ ਅੰਕ ਨਿਰਧਾਰਿਤ ਕੀਤੇ ਗਏ ਹਨ ਜੀ ਦੋ ਹਜ਼ਾਰ ਤੇਈ ਚੌਵੀ ਦੇ ਲਈ। ਹਰੇਕ ਪ੍ਰੀਖਿਆ ਪ੍ਰੀਖਿਆਰਥੀ ਵੱਲੋਂ, ਪ੍ਰੀਖਿਆਰਥੀ ਮਤਲਬ ਵਿਦਿਆਰਥੀ ਵੱਲੋਂ ਕੁੱਲ ਅੱਠ ਵਿਸ਼ਿਆਂ ਦੀ ਪ੍ਰੀਖਿਆ ਦਿੱਤੀ ਜਾਵੇਗੀ, ਜਿਨ੍ਹਾਂ ਵਿੱਚੋਂ ਗਰੁੱਪ ਏ ਦੇ ਛੇ ਵਿਸ਼ੇ ਵਿਸ਼ਿਆਂ ਵਿੱਚੋਂ ਪਾਸ ਹੋਣਾ। ਇਹ ਛੇ ਵਿਸ਼ੇ ਕਿਹੜੇ ਹਨ ਗਰੁੱਪ ਏ ਦੇ ਜੀ? ਇਹ ਤੁਹਾਨੂੰ ਪਤਾ ਹੀ ਹੈ, ਤੁਹਾਡੇ ਜੋ ਕੰਪਲਸਰੀ ਵਿਸ਼ੇ ਵਿਸ਼ੇ ਹੁੰਦੇ ਹਨ, ਜਿਸ ਤਰ੍ਹਾਂ ਪੰਜਾਬੀ, ਹਿੰਦੀ, ਮੈਥ, ਸਾਇੰਸ, ਇੰਗਲਿਸ਼ ਅਤੇ ਐਸ ਐਸ ਟੀ, ਇਹ ਗਰੁੱਪ ਏ ਦੇ ਵਿੱਚ ਆਉਂਦੇ ਹਨ। ਛੇ ਵਿਸ਼ੇ ਕਿਹੜੇ ਕਿਹੜੇ, ਇੱਕ ਵਾਰ ਫਿਰ ਦੇਖ ਲਓ ਜੀ: ਪੰਜਾਬੀ, ਹਿੰਦੀ, ਮੈਥ, ਸਾਇੰਸ, ਇੰਗਲਿਸ਼ ਅਤੇ ਐਸ ਐਸ ਟੀ, ਅਤੇ ਇਹਨਾਂ ਵਿੱਚ ਪਾਸ ਹੋਣਾ ਜ਼ਰੂਰੀ ਹੈ। ਅਤੇ ਜੋ ਗਰੁੱਪ ਬੀ ਦੇ ਦੋ ਵਿਸ਼ੇ ਹੁੰਦੇ ਹਨ, ਉਹਨਾਂ ਵਿੱਚ ਅਪੀਅਰ ਹੋਣਾ ਜ਼ਰੂਰੀ ਹੁੰਦਾ ਹੈ। ਗਰੁੱਪ ਬੀ ਦੇ ਜੋ ਵਿਸ਼ੇ ਹੁੰਦੇ ਹਨ, ਉਹ ਕਿਹੜੇ ਕਿਹੜੇ ਹੁੰਦੇ ਹਨ ਜੀ? ਜਿਸ ਤਰ੍ਹਾਂ ਤੁਹਾਡਾ ਸਿਹਤ ਸਰੀਰ ਸਿੱਖਿਆ ਹੋ ਗਿਆ, ਖੇਤੀਬਾੜੀ ਹੋ ਗਿਆ, ਡਰਾਇੰਗ ਹੋ ਗਿਆ, ਜਾਂ ਬੱਚਿਆਂ ਲਈ ਜੋ ਐਨ ਐਸ ਕਿਊ ਐਫ ਦੇ ਪੇਪਰ ਹੋ ਗਏ, ਇਸ ਤਰ੍ਹਾਂ ਦੇ ਜੋ ਪੇਪਰ ਹਨ ਉਹ ਜੋ ਗਰੁੱਪ ਬੀ ਦੇ ਜਾਂ ਚੋਣਵੇਂ ਵਿਸ਼ਿਆਂ ਦੇ ਵਿੱਚ ਆਉਂਦੇ ਹਨ ਜੀ ਆਪਣੇ ਕੋਲ, ਅਤੇ ਇਹਨਾਂ ਦੇ ਵਿੱਚ ਅਪੀਅਰ ਹੋਣਾ ਲਾਜ਼ਮੀ ਹੋਏਗਾ। ਬੱਚੇ ਦਾ ਇਸ ਪੇਪਰ ਦੇ ਵਿੱਚ ਬੈਠਣਾ ਜ਼ਰੂਰੀ ਹੋਏਗਾ, ਕਿਉਂਕਿ ਇਹ ਗ੍ਰੇਡ ਲੱਗਦੇ ਹਨ ਪੇਪਰਾਂ ਦੇ ਵਿੱਚ ਹੀ। ਪ੍ਰੀਖਿਆਰਥੀਆਂ ਵੱਲੋਂ ਲਿਖਤੀ ਪ੍ਰੀਖਿਆ, ਪ੍ਰਯੋਗੀ ਪ੍ਰੀਖਿਆ ਜਿਸ ਵਿਸ਼ੇ ਵਿੱਚ ਵੀ ਹੋਵੇ, ਜਿਸ ਵਿਸ਼ੇ ਦੀ ਵੀ ਪ੍ਰਯੋਗੀ ਪ੍ਰੀਖਿਆ ਹੈ, ਲਿਖਤੀ ਪ੍ਰੀਖਿਆ ਤਾਂ ਸਾਰਿਆਂ ਦੀ ਹੈ, ਪ੍ਰਯੋਗੀ ਪ੍ਰੀਖਿਆ ਕਿਸੇ ਕਿਸੇ ਦੀ ਹੈ, ਅਤੇ ਜੋ ਇੰਟਰਨਲ ਅਸੈਸਮੈਂਟ ਵਿੱਚ ਕੁੱਲ ਮਿਲਾ ਕੇ ਤੇਤੀ ਪ੍ਰਤੀਸ਼ਤ ਅੰਕ ਪ੍ਰਾਪਤ ਕਰਨੇ ਲਾਜ਼ਮੀ ਹੋਣਗੇ, ਬਸ਼ਰਤੇ ਪ੍ਰੀਖਿਆਰਥੀ ਦੇ ਲਿਖਤੀ ਪ੍ਰੀਖਿਆ ਵਿੱਚ ਘੱਟੋ ਘੱਟ ਪੱਚੀ ਪ੍ਰਤੀਸ਼ਤ ਅੰਕ ਆਉਣੇ ਜ਼ਰੂਰੀ ਹੈ। ਫਿਰ ਦੇਖੋ, ਇਹ ਗੱਲ ਲਿਖੀ ਹੈ, ਕੁੱਲ ਮਿਲਾ ਕੇ ਸੌ ਦੇ ਵਿੱਚੋਂ ਤੇਤੀ ਆਉਣੇ ਚਾਹੀਦੇ ਹਨ ਘੱਟੋ ਘੱਟ ਆਪਣੇ ਕੋਲ, ਪਰ ਜੋ ਲਿਖਤੀ ਪ੍ਰੀਖਿਆ ਹੈ ਉਸ ਦੇ ਵਿੱਚ ਪੱਚੀ ਪ੍ਰਤੀਸ਼ਤ ਘੱਟੋ ਘੱਟ ਆਉਣੇ ਹੀ ਚਾਹੀਦੇ ਹਨ। ਪੱਚੀ ਪ੍ਰਤੀਸ਼ਤ ਮਤਲਬ ਅੱਸੀਆਂ ਦੇ ਵਿੱਚੋਂ ਵੀਹ ਅੰਕ ਆਉਣੇ ਚਾਹੀਦੇ ਹਨ ਅਤੇ ਸੌ ਦੇ ਵਿੱਚੋਂ ਟੋਟਲ ਆਪਣੇ ਕੋਲ ਤੇਤੀ ਅੰਕ ਤੁਹਾਡੇ ਮਿਲ ਬਣਨੇ ਚਾਹੀਦੇ ਹਨ, ਜੋ ਲਿਖਤੀ ਪ੍ਰੀਖਿਆ ਹੈ, ਪ੍ਰਯੋਗੀ ਪ੍ਰੀਖਿਆ ਹੈ ਅਤੇ ਜੋ ਤੁਹਾਡੀ ਇੰਟਰਨਲ ਅਸੈਸਮੈਂਟ ਹੈ ਜੀ। ਤੇ ਆਓ ਅਗਲਾ ਪੁਆਇੰਟ ਪੜ੍ਹਦੇ ਹਾਂ ਜੀ। ਅਗਲਾ ਪੁਆਇੰਟ ਆਪਣੇ ਕੋਲ ਇਸ ਤਰ੍ਹਾਂ ਹੈ ਜੀ, ਗਰੁੱਪ ਬੀ ਦੇ ਵਿਸ਼ਿਆਂ ਦੇ ਵਿੱਚ ਅਪੀਅਰ ਹੋਣਾ ਲਾਜ਼ਮੀ ਹੈ ਅਤੇ ਇਹਨਾਂ ਵਿਸ਼ਿਆਂ ਦੇ ਵਿੱਚੋਂ ਪ੍ਰਾਪਤ ਕੀਤੇ ਅੰਕ ਤੇ ਗ੍ਰੇਡ ਸਰਟੀਫਿਕੇਟ ਦੇ ਵਿੱਚ ਦਰਸਾਏ ਜਾਣਗੇ। ਇਹ ਹੁਣ ਗਰੁੱਪ ਬੀ ਦੇ ਵਿਸ਼ੇ ਕਿਹੜੇ ਹੁੰਦੇ ਹਨ? ਜਿਸ ਤਰ੍ਹਾਂ ਅੱਠਵੀਂ ਦੇ ਵਿੱਚ ਡਰਾਇੰਗ, ਖੇਤੀਬਾੜੀ, ਸਿਹਤ ਸਿੱਖਿਆ, ਨੌਵੀਂ ਦਸਵੀਂ ਦੇ ਵਿੱਚ ਇਹ ਹੋ ਜਾਂਦੇ ਹਨ ਆਪਣੇ ਕੋਲ ਸਰੀਰਕ ਸਿੱਖਿਆ ਆਪਣੇ ਕੋਲ ਹੋ ਗਿਆ, ਫਿਜ਼ੀਕਲ ਐਜੂਕੇਸ਼ਨ ਹੋ ਜਾਂਦਾ ਹੈ, ਜਾਂ ਤੁਹਾਡੇ ਐਨ ਐਸ ਕਿਊ ਐਫ ਦੇ ਜੋ ਵਿਸ਼ੇ ਹੋ ਜਾਂਦੇ ਹਨ, ਇਹ ਆਪਣੇ ਕੋਲ ਗਰੁੱਪ ਬੀ ਦੇ ਵਿਸ਼ੇ ਆ ਜਾਂਦੇ ਹਨ ਜੀ। ਚੋਣਵੇਂ ਵਿਸ਼ਿਆਂ ਵਿੱਚ ਵੀ ਆ ਜਾਂਦਾ ਹੈ ਇਹ ਵਾਲਾ। ਅਤੇ ਇਹ ਦੇਖੋ ਜੀ, ਆਪਣੇ ਕੋਲ ਗਰੁੱਪ ਏ ਅਤੇ ਗਰੁੱਪ ਬੀ ਅਧੀਨ ਵਿਸ਼ਿਆਂ ਦੇ ਪ੍ਰਸ਼ਨ ਪੱਤਰ ਬੋਰਡ ਵੱਲੋਂ ਹੀ ਭੇਜੇ ਜਾਣਗੇ। ਜੋ ਪ੍ਰਸ਼ਨ ਪੱਤਰ ਹਨ, ਉਹ ਸਾਰੇ ਹੀ ਵਿਸ਼ਿਆਂ ਦੇ ਜੋ ਬੋਰਡ ਦੀਆਂ ਕਲਾਸਿਸ ਹਨ, ਜਿਵੇਂ ਅੱਠਵੀਂ, ਦਸਵੀਂ ਅਤੇ ਬਾਰ੍ਹਵੀਂ, ਉਹਨਾਂ ਦੇ ਜੋ ਪੇਪਰ ਹਨ ਉਹ ਬੋਰਡ ਵੱਲੋਂ ਭੇਜੇ ਜਾਣਗੇ। ਪਰ ਜੋ ਨਾਨ ਬੋਰਡ ਕਲਾਸਿਸ ਹਨ, ਛੇਵੀਂ, ਸੱਤਵੀਂ ਅਤੇ ਨੌਵੀਂ, ਗਿਆਰ੍ਹਵੀਂ, ਇਹਨਾਂ ਦੇ ਜੋ ਪ੍ਰਸ਼ਨ ਪੱਤਰ ਹਨ ਉਹ ਸਕੂਲ ਵਿੱਚ ਹੀ ਤਿਆਰ ਕੀਤੇ ਜਾਣਗੇ ਜੀ। ਅਗਲਾ ਪੁਆਇੰਟ ਆਪਣੇ ਕੋਲ ਹੈ ਜੀ, ਗਰੁੱਪ ਏ ਦੇ ਜ਼ਰੂਰੀ ਵਿਸ਼ਿਆਂ। ਜ਼ਰੂਰੀ ਵਿਸ਼ਿਆਂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਜੋ ਪੰਜਾਬੀ, ਹਿੰਦੀ, ਮੈਥ, ਸਾਇੰਸ, ਐਸ ਐਸ ਟੀ ਅਤੇ ਇੰਗਲਿਸ਼। ਅਤੇ ਗਰੁੱਪ ਬੀ ਅਧੀਨ ਕੰਪਿਊਟਰ ਸਾਇੰਸ, ਛੇ ਵਿਸ਼ੇ ਹੋ ਗਿਆ ਜੀ। ਅਤੇ ਗਰੁੱਪ ਬੀ ਦੇ ਵਿੱਚ ਜੋ ਕੰਪਿਊਟਰ ਸਾਇੰਸ ਦਾ ਵਿਸ਼ਾ ਹੈ, ਉਸ ਵਿਸ਼ੇ ਦਾ ਜੋ ਮੁਲਾਂਕਣ ਹੈ, ਮੁਲਾਂਕਣ ਮਤਲਬ ਜੋ ਪੇਪਰ ਚੈੱਕ ਹੋਣਗੇ, ਉਹ ਬੋਰਡ ਪੱਧਰ 'ਤੇ ਹੀ ਕੀਤੇ ਜਾਣਗੇ। ਪੇਪਰ ਜੋ ਚੈੱਕ ਹੈ, ਮੁਲਾਂਕਣ ਦਾ ਮਤਲਬ ਹੁੰਦਾ ਪੇਪਰ ਚੈਕਿੰਗ, ਜੋ ਪੇਪਰ ਚੈਕਿੰਗ ਆ ਬੋਰਡ ਦੇ ਵਿੱਚ ਹੀ ਕੀਤੀ ਜਾਵੇਗੀ, ਜਦ ਕਿ ਸਿਹਤ ਸਰੀਰ ਸਿੱਖਿਆ ਅਤੇ ਚੋਣਵੇਂ ਪ੍ਰੀ ਵੋਕੇਸ਼ਨਲ ਜਾਂ ਐਨ ਐਸ ਕਿਊ ਵਿਸ਼ਿਆਂ ਦਾ ਜੋ ਮੁਲਾਂਕਣ ਹੈ, ਉਹ ਸਕੂਲ ਪੱਧਰ 'ਤੇ ਹੀ ਕੀਤਾ ਜਾਵੇਗਾ। ਇਹ ਬੋਰਡ ਦੇ ਬੱਚਿਆਂ ਲਈ ਹੈ ਜੀ। ਅਤੇ ਅਗਲਾ ਆਪਣੇ ਕੋਲ ਹੈ ਜੀ, ਜੋ ਵਿਲੱਖਣ ਸਮਰੱਥਾ ਵਾਲੇ ਵਿਦਿਆਰਥੀ ਹੁੰਦੇ ਹਨ, ਜਿਵੇਂ ਕਿ ਆਪਣੇ ਕੋਲ ਐਮ ਆਰ ਬੱਚੇ ਹੋ ਗਏ ਜਾਂ ਡੀ ਏ ਵਾਲੇ ਜੋ ਬੱਚੇ ਕੋਡ ਹੁੰਦੇ ਹਨ। ਵਿਲੱਖਣ ਸਮਰੱਥਾ ਵਾਲੇ ਵਿਦਿਆਰਥੀ ਜੇਕਰ ਗਰੁੱਪ ਏ ਦੇ ਵਿੱਚੋਂ ਪੰਜਾਬੀ ਜਾਂ ਪੰਜਾਬ ਦਾ ਇਤਿਹਾਸ ਅਤੇ ਸੱਭਿਆਚਾਰ ਵਿਸ਼ਿਆਂ ਤੋਂ ਇਲਾਵਾ ਬਾਕੀ ਪੰਜ ਵਿਸ਼ੇ ਗਰੁੱਪ ਬੀ ਦੇ ਵਿੱਚੋਂ ਕੰਪਲਸਰੀ ਵਿਸ਼ਿਆਂ ਦੇ ਤੌਰ 'ਤੇ ਲੈਂਦਾ ਹੈ, ਤਾਂ ਇਹਨਾਂ ਵਿਸ਼ਿਆਂ ਦਾ ਮੁਲਾਂਕਣ ਵੀ ਬੋਰਡ ਪੱਧਰ 'ਤੇ ਹੀ ਹੋਵੇਗਾ। ਜੇਕਰ ਵਿਦਿਆਰਥੀ ਤਿੰਨ ਹੋਰ ਗ੍ਰੇਡਿੰਗ ਵਾਲੇ ਵਿਸ਼ੇ ਗਰੁੱਪ ਬੀ ਦੇ ਵਿੱਚੋਂ ਚੋਣਵੇਂ ਵਿਸ਼ੇ ਦੇ ਤੌਰ 'ਤੇ ਲੈਂਦਾ ਹੈ, ਤਾਂ ਇਹਨਾਂ ਵਿਸ਼ਿਆਂ ਦਾ ਜੋ ਮੁਲਾਂਕਣ ਹੈ ਉਹ ਸਕੂਲ ਪੱਧਰ 'ਤੇ ਹੋਵੇਗਾ ਜੀ। ਇਹ ਵੀ ਕਾਫੀ ਇੰਪੋਰਟੈਂਟ ਪੁਆਇੰਟ ਹੈ ਜੀ, ਜੋ ਐਮ ਆਰ ਬੱਚੇ ਹਨ ਜਾਂ ਜੋ ਡੀ ਏ ਕੋਡ ਵਾਲੇ ਬੱਚੇ ਹਨ ਉਹਨਾਂ ਦੇ ਲਈ। ਅਗਲਾ ਹੈ ਜੀ, ਵਿਲੱਖਣ ਸਮਰੱਥਾ ਵਾਲੇ ਜੋ ਵਿਦਿਆਰਥੀ ਹੁੰਦੇ ਹਨ, ਐਮ ਆਰ ਬੱਚੇ ਜਾਂ ਡੀ ਏ ਪੱਧਰ ਡੀ ਏ ਵਾਲੇ ਬੱਚੇ ਦੀ ਪ੍ਰੀਖਿਆ ਅਤੇ ਮੁਲਾਂਕਣ ਜੋ ਹੈ, ਇਹਨਾਂ ਦੇ ਵੀ ਪੇਪਰ ਜੋ ਹਨ ਉਹ ਬੋਰਡ ਪੱਧਰ 'ਤੇ ਹੀ ਚੈੱਕ ਹੁੰਦੇ ਹਨ ਜੀ। ਅਤੇ ਕੁਛ ਵਿਸ਼ੇ ਹੁੰਦੇ ਹਨ ਜਿਹੜੇ ਸਕੂਲ ਪੱਧਰ 'ਤੇ ਹੁੰਦੇ ਹਨ ਅਤੇ ਕੁਛ ਵਿਸ਼ੇ ਇਹਨਾਂ ਦੇ ਵੀ ਬੋਰਡ ਪੱਧਰ 'ਤੇ ਹੀ ਹੁੰਦੇ ਹਨ ਜੀ। ਇਸੇ ਤਰ੍ਹਾਂ ਜੋ ਸਵਾਗਤ ਜ਼ਿੰਦਗੀ ਵਿਸ਼ਾ ਹੈ, ਉਹ ਕਿਰਿਆ ਆਧਾਰਿਤ ਵਿਸ਼ਾ ਹੈ ਅਤੇ ਇਸ ਦੇ ਜੋ ਅੰਕ ਹਨ ਉਹ ਇੰਟਰਨਲ ਅਸੈਸਮੈਂਟ ਅਧੀਨ ਹੀ ਦਿੱਤੇ ਜਾਣਗੇ ਜੀ। ਇਸ ਦਾ ਕੋਈ ਵੀ ਜੋ ਪ੍ਰਯੋਗੀ ਪ੍ਰੀਖਿਆ ਵਿੱਚ ਹੀ ਹੋਣਗੇ, ਇਸ ਦਾ ਕੋਈ ਵੀ ਆਪਣੇ ਕੋਲ ਲਿਖਤੀ ਟੈਸਟ ਨਹੀਂ ਹੋਏਗਾ ਜੀ। ਅਤੇ ਆਓ ਅਗਲੇ ਪੁਆਇੰਟ ਦੇਖਦੇ ਹਾਂ ਜੀ। ਅਗਲਾ ਪੁਆਇੰਟ ਆਪਣੇ ਕੋਲ ਇਸ ਤਰ੍ਹਾਂ ਹੈ ਜੀ, ਪ੍ਰਯੋਗੀ ਪ੍ਰੀਖਿਆ ਜੋ ਹੈ, ਪ੍ਰੈਕਟੀਕਲ ਐਗਜ਼ਾਮ ਤੁਹਾਡੇ ਹੋਣੇ ਹਨ, ਉਹਨਾਂ ਲਈ ਬੋਰਡ ਵੱਲੋਂ ਕੋਈ ਵੀ ਪ੍ਰਸ਼ਨ ਪੱਤਰ ਮੁਹੱਈਆ ਨਹੀਂ ਕਰਵਾਏ ਜਾਣਗੇ। ਇਟ ਮੀਨ ਜੋ ਪ੍ਰਯੋਗੀ ਪ੍ਰੀਖਿਆ ਹੈ, ਪ੍ਰੈਕਟੀਕਲ ਹਨ, ਉਹ ਜੋ ਪ੍ਰਸ਼ਨ ਪੱਤਰ ਹਨ ਉਹ ਸਕੂਲ ਪੱਧਰ 'ਤੇ ਹੀ ਤਿਆਰ ਕੀਤੇ ਜਾਣਗੇ। ਇਹ ਪ੍ਰੀਖਿਆ ਸਕੂਲ ਪੱਧਰ 'ਤੇ ਹੀ ਲਈ ਜਾਵੇਗੀ। ਇਸੇ ਤਰ੍ਹਾਂ ਜੋ ਚੋਣਵੇਂ ਪ੍ਰੀ ਵੋਕੇਸ਼ਨਲ ਅਤੇ ਐਨ ਐਸ ਕਿਊ ਐਫ ਵਿਸ਼ਿਆਂ ਦਾ ਜੋ ਮੁਲਾਂਕਣ ਹੈ, ਉਹਨਾਂ ਦੀ ਜੋ ਮਾਰਕਿੰਗ ਹੈ ਉਹ ਸਕੂਲ ਪੱਧਰ 'ਤੇ ਹੀ ਕੀਤੀ ਜਾਵੇਗੀ, ਜਦੋਂ ਕਿ ਇਹਨਾਂ ਵਿਸ਼ਿਆਂ ਦੇ ਜੋ ਪ੍ਰਸ਼ਨ ਪੱਤਰ ਹਨ ਉਹ ਬੋਰਡ ਵੱਲੋਂ ਭੇਜੇ ਜਾਣਗੇ। ਪ੍ਰਸ਼ਨ ਪੱਤਰ ਜੋ ਹਨ, ਕੁਐਸਚਨ ਪੇਪਰ, ਉਹ ਬੋਰਡ ਵੱਲੋਂ ਭੇਜੇ ਜਾਣਗੇ। ਜੋ ਪੇਪਰ ਹੈ, ਉਹ ਸਕੂਲ ਦੇ ਵਿੱਚ ਹੀ ਚੈੱਕ ਹੋਣਗੇ ਜੀ। ਹੋਪਸ ਤੁਹਾਨੂੰ ਜੋ ਸਾਰੀ ਜਾਣਕਾਰੀ ਦਿੱਤੀ ਗਈ ਹੈ, ਉਹ ਤੁਹਾਨੂੰ ਅੱਛੀ ਤਰ੍ਹਾਂ ਸਮਝ ਲੱਗ ਗਈ ਹੋਵੇਗੀ। ਜੇਕਰ ਵੀਡੀਓ ਤੁਹਾਨੂੰ ਅੱਛੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਹੈ ਜੀ, ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖ ਲੈਣਾ ਹੈ ਜੀ, ਤੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦੇਣਾ ਹੈ, ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਦੇ ਨੋਟੀਫਿਕੇਸ਼ਨ ਨੂੰ ਜ਼ਰੂਰ ਔਨ ਕਰ ਲੈਣਾ ਹੈ ਜੀ, ਤਾਂ ਜੋ ਮੇਰੀ ਹਰੇਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਹੁਣ ਸੁਣ ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਵਿੱਚ ਇੱਕ ਨਵੀਂ ਜਾਣਕਾਰੀ ਲੈ ਕੇ। ਉਦੋਂ ਤੱਕ ਲਈ ਧੰਨਵਾਦ।